ਅੱਜ ਅਸੀਂ ਮੰਮੀ ਜੀ ਨੂੰ ਛੱਡਣ ਜਾ ਰਹੇ ਹਾਂ, ਮਤਲਬ ਬੱਸ ਸਟੈਂਡ ਹੀ ਹੈ ਉਹ, ਚੜ੍ਹਾ ਕੇ ਆਵਾਂਗੇ ਉੱਥੇ। ਇਹ ਜਾ ਰਹੇ ਆ ਆਪਣੇ ਪੇਕੇ, ਸਾਡੇ ਨਾਨਕੇ, ਤੇ ਰੱਖੜੀਆਂ ਬੰਨ੍ਹਣ ਜਾਣਗੇ, ਨਾਲ ਹੋਰ ਵੀ ਕੋਈ ਕੰਮ ਹੈ ਇੱਕ। ਤੇ ਮੰਮੀ, ਹੁਣ ਕਿਵੇਂ ਲੱਗਦਾ ਜਾਣ ਨੂੰ? ਹੈਂ? ਅੱਛਾ, ਹਾਂ, ਭਰਾਵਾਂ ਕੋਲੇ ਜਾ ਕੇ ਭੈਣਾਂ ਨੂੰ ਤਾਂ ਚੰਗਾ ਲੱਗਦਾ ਹੀ ਹੈ, ਹੈਨਾ?
ਹਾਂਜੀ, ਬਹੁਤ ਅੱਛਾ ਲੱਗਦਾ। ਤੇ ਮੈਂ ਰੱਖੜੀਆਂ ਬੰਨ੍ਹਣ ਚੱਲੀ ਹਾਂ।
ਅੱਛਾ, ਚਲੋ ਜੀ, ਬਾਕੀ ਹੁਣ ਆਪਾਂ ਦਿਖਾਉਂਦੇ ਹਾਂ ਜਿੱਥੇ ਮੰਮੀ ਨੂੰ ਛੱਡ ਕੇ ਆਵਾਂਗੇ, ਚੜ੍ਹਾ ਕੇ ਆਵਾਂਗੇ। ਮਿਲਦੇ ਹਾਂ ਫਿਰ। ਆਹ ਚੜ੍ਹ ਗਏ ਜੀ ਰੋਡ ਸੰਗਰੂਰ ਵਾਲੀ, ਤੇ ਇਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਨਾਲ ਹੀ ਨੇੜੇ ਜੇ ਉੱਥੇ ਬੱਸਾਂ ਖੜ੍ਹਦੀਆਂ, ਰੁਕਦੀਆਂ। ਉੱਥੇ ਮੰਮੀ ਨੂੰ ਬੱਸ 'ਤੇ ਚੜ੍ਹਾ ਕੇ ਫਿਰ ਅਸੀਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ। ਇੱਧਰ ਨੂੰ ਆਹ ਰੋਡ ਹੈ ਜਿਹੜੀ, ਇਹ ਜਾਂਦੀ ਹੈ ਜੀ ਸਮਾਣਾ ਨੂੰ, ਸਮਾਣੇ ਨੂੰ। ਤੇ ਆਹ ਸਿੱਧੀ ਹੈਗੀ ਆਪਣੀ ਇਹ ਵਾਲੀ ਰੋਡ, ਇਹ ਹੈ ਜਿਹੜੀ, ਇਹ ਜਾਂਦੀ ਹੈ ਸੰਗਰੂਰ ਨੂੰ ਸਿੱਧੀ। ਆਹ ਆ ਗਈ ਭਾਖੜਾ ਨਹਿਰ। ਆਹ ਦੇਖੋ, ਇਹ ਹੈ ਭਾਖੜਾ ਨਹਿਰ। ਇਹ ਇੱਧਰੋਂ ਮਤਲਬ ਸਰਹਿੰਦ ਰੋਡ, ਉਹ ਸਰਹਿੰਦ ਤੋਂ ਆਉਂਦੀ ਹੈ ਨਾ ਉੱਧਰੋਂ। ਮੀਂਹ ਪੈਣ ਲੱਗ ਗਿਆ, ਸ਼ੁਰੂ ਹੋ ਗਿਆ। ਤੇ ਸ਼ੀਸ਼ਾ ਹੋ ਗਿਆ ਖਰਾਬ। ਦੇਖੋ ਕਿੱਥੇ ਬਣਾਇਆ ਜੀ, ਕਿਉਂਕਿ ਬੱਸਾਂ ਨਾ ਉੱਧਰੋਂ ਆਉਂਦੀਆਂ ਜਿਹੜੀਆਂ ਇੱਧਰਲੇ ਪਾਸਿਓਂ, ਇਹ ਉੱਪਰ ਦੀ ਨਿਕਲ ਜਾਂਦੀਆਂ, ਉੱਧਰੋਂ ਆਉਂਦੀਆਂ ਸਾਰੀਆਂ ਪਟਿਆਲੇ ਤੋਂ ਬਾਈਪਾਸ, ਤਾਂ ਕਰਕੇ ਫਿਰ ਇੱਥੇ ਛੱਡ ਕੇ ਆਉਣਾ ਪੈਂਦਾ ਹੈ। ਇੱਥੇ ਬੱਸ ਸਟੈਂਡ ਬਣਾਇਆ ਵਧੀਆ ਇਹਨਾਂ ਨੇ। ਆਹ ਦੇਖੋ, ਉਹ ਬੱਸ ਖੜ੍ਹੀ, ਪੁੱਛਦੇ ਆਂ। ਇਹ ਬੱਸ ਜਾ ਰਹੀ ਹੈ ਜੀ ਸੰਗਰੂਰ ਨੂੰ। ਬੱਸ ਦੀ ਵੇਟ ਕਰ ਰਹੇ ਹਾਂ ਨਾ, ਬੱਸ ਆਉਣ ਵਾਲੀ ਹੈ, ਫਿਰ ਉਹਨੂੰ ਚੜ੍ਹਾ ਕੇ ਜਾਵਾਂਗੇ। ਫਿਰ ਇਹ ਬਠਿੰਡੇ ਜਾਊਗੀ ਤੇ ਜਾ ਕੇ ਆਣ ਕੇ ਪਿੱਛੇ ਵਾਲੀ ਆ ਗਈ ਹੈ ਨਾ, ਬਠਿੰਡਾ ਨਾ, ਉਹੀ ਹੈ ਨਾ। ਆ ਗਈ ਬੱਸ, ਆ ਗਈ, ਆ ਜਾਓ। ਹਾਂ, ਇਹ ਸਰਕਾਰੀ ਰੋਡਵੇਜ ਹੈ, ਪੰਜਾਬ ਡੱਬਵਾਲੀ। ਬਿਠਾ ਦੇ ਫਿਰ।
ਆਰਾਮ ਨਾਲ ਬਿਠਾ ਦੇ। ਗਾਇਜ਼, ਮੰਮੀ ਨੂੰ ਬਿਠਾ ਕੇ ਫਿਰ ਮਿਲਦੇ ਆ ਤੁਹਾਨੂੰ। ਮੰਮੀ ਨੂੰ ਹੁਣ ਚੜ੍ਹਾਤਾ ਜੀ ਬੱਸ। ਅਸੀਂ ਹੁਣ ਚੱਲਣ ਲੱਗੇ ਆ ਘਰ ਨੂੰ। ਬਾਕੀ ਤੁਹਾਨੂੰ ਦਿਖਾਉਂਦੇ ਆ ਰਸਤੇ 'ਚ ਕੁਝ ਵਧੀਆ ਜਿਹੇ ਸ਼ਾਰਟਸ। ਤੇ ਕੁਛ ਅੱਜ ਮੰਮੀ ਵੀ ਰੱਖੜੀਆਂ ਬੰਨ੍ਹਣ ਜਾ ਰਹੀ ਹੈ ਗਾਇਜ਼, ਤੇ ਅਸੀਂ ਅੱਜ ਰੱਖੜੀਆਂ ਬਾਰੇ ਗੱਲ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਰੱਖੜੀਆਂ ਦਾ ਤਿਉਹਾਰ ਆ ਗਿਆ। ਤੇ ਬਾਕੀ ਬਾਜ਼ਾਰਾਂ 'ਚ ਚੱਲਦੇ ਆ ਨਾ ਵੀ ਕਿਵੇਂ ਕਿਵੇਂ।
ਉਹ ਨੈਕਸਟ ਵਲੌਗ 'ਚ ਦਿਖਾਵਾਂਗੇ।
ਆਹ ਦੇਖੋ ਜੀ ਕਿਵੇਂ ਜਾ ਰਿਹਾ ਪਾਣੀ।
ਦੇਖੋ ਜੀ, ਪਾਣੀ ਦਾ ਫਲੋ ਕਿੰਨਾ ਹੈ, ਆਵਾਜ਼ ਸੁਣੋ।
ਉਹ ਦੇਖੋ ਜੀ, ਆਹ ਦੇਖੋ ਸਾਰਾ ਪਾਣੀ ਕਿੰਨਾ ਜ਼ਬਰਦਸਤ ਆ ਰਿਹਾ ਨਾ। ਉੱਤੋਂ ਤਾਂ ਬਹੁਤ ਤੇਜ਼ ਆ ਰਿਹਾ। ਇੱਥੇ ਮੈਂ ਕਿਹਾ ਬੰਦਾ ਮਾੜਾ ਜਿਹਾ ਜੇ ਕੋਈ ਨਾਰੀਅਲ ਸੁੱਟ ਦਈਏ ਗਿਆ ਨਾ, ਨਾਰੀਅਲ ਨੂੰ ਤਾਂ ਦਿਖੇ ਨਾ, ਬਹੁਤ ਤੇਜ਼ ਚੱਲ ਰਿਹਾ ਪਾਣੀ। ਰੀਲ ਬਣਾ ਲਈ ਜੀ, ਰੀਲ ਵੀ ਦੇਖਿਓ YouTube ਤੇ, ਤੇ Instagram ਤੇ, YouTube ਤੇ, Facebook ਤੇ, ਸਾਰਿਆਂ ਤੇ ਦੇਖਿਓ। ਤੇ ਹੁਣ ਜਾ ਰਹੇ ਹਾਂ ਅਸੀਂ ਘਰ ਨੂੰ, ਬਾਕੀ ਰਸਤੇ 'ਚ ਜੋ ਆਊਗਾ ਉਹ ਤੁਹਾਨੂੰ ਦਿਖਾਵਾਂਗੇ। ਪਰ ਇੱਕ ਗੱਲ ਹੋਰ ਮੈਂ ਕਹਿਣੀ ਚਾਹੂੰਗਾ ਵੀ ਮਾੜੇ ਵੇਲੇ ਜਿਹੜਾ ਸਾਥ ਦਿੰਦਾ ਨਾ ਤੁਹਾਡਾ ਦੋਸਤ ਉਹੀ ਹੁੰਦਾ, ਠੀਕ ਹੈ ਨਾ ਜੀ। ਤਕੜੇ ਵੇਲੇ ਤਾਂ ਹਰੇਕ ਹੀ ਨਾਲ ਖੜ੍ਹਦੇ ਆ, ਮਾੜੇ ਵੇਲੇ ਜਿਹੜਾ ਖੜ੍ਹਦਾ ਨਾ ਤੁਹਾਡਾ ਉਹੀ ਹੁੰਦਾ। ਜਿਹੜਾ ਮਾੜੇ ਵੇਲੇ ਨਾ ਖੜ੍ਹੇ, ਆਪਾਂ ਉਹਦੇ ਕਿਸੇ ਵਾਸਤੇ ਖੜੀਏ, ਉਹ ਨਾ ਖੜ੍ਹੇ ਤਾਂ ਬਹੁਤ ਦੁੱਖ ਲੱਗਦਾ ਮਨ ਨੂੰ, ਠੀਕ ਹੈ ਨਾ ਜੀ। ਇਹ ਤੁਹਾਨੂੰ ਵੀ ਪਤਾ ਹੋਣਾ, ਤੁਹਾਡੇ ਨਾਲ ਵੀ ਹੋਈ ਹੋਣੀ ਹੈ। ਆਪਾਂ ਜੇ ਕਿਸੇ ਨਾਲ ਖੜ੍ਹਦੇ ਹਾਂ ਤਾਂ ਉਹਨੂੰ ਵੀ ਖੜ੍ਹਨਾ ਚਾਹੀਦਾ ਆਪਣਾ ਮਾੜਾ ਟਾਈਮ ਆਉਂਦਾ ਤਾਂ। ਐ ਨਹੀਂ ਵੀ ਆਪਾਂ ਹੀ ਖੜ੍ਹੀ ਜਾਈਏ ਮਾੜੇ ਟਾਈਮ ਵੇਲੇ, ਅਗਲੇ ਦੇ ਪੈਂਦਾ ਤਾਂ ਆਪਣੇ ਮਾੜਾ ਟਾਈਮ ਆਉਂਦਾ ਤਾਂ ਅਗਲਾ ਆਕੜੇ, ਉਹ ਗੱਲ ਨਹੀਂ ਹੁੰਦੀ, ਹੈ ਨਾ। ਸਹੀ ਗੱਲ ਹੈ ਨਾ ਜੀ?
ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਰੱਬ ਦੇਖਦਾ।
ਸੋ ਮੈਂ ਤਾਂ ਇਹੀ ਕਹੂੰਗਾ ਵੀ ਐਵੇਂ ਕਰਨਾ ਤਾਂ ਫਿਰ ਉਹ ਦੋਸਤੀ ਕਾਹਦੀ ਯਾਰ। ਮੈਂ ਤਾਂ ਇਹ ਸਮਝਦਾ ਵੀ ਜਿਹੜੇ ਮਾੜੇ ਟਾਈਮ ਵੇਲੇ ਅਗਲੇ ਦੇ ਖੜ੍ਹਿਆ ਹੋਵੇ ਬੰਦਾ।
ਜਾਂ ਤਾਂ ਆਇਆ ਨਾ ਜੀ ਵੀ ਜਾਂ ਤਾਂ ਚਲੋ ਆਕੜ ਹੀ ਗਿਆ ਬੰਦਾ, ਫਿਰ ਕਦੇ ਕੰਮ ਨੂੰ ਨਾ ਕਹੇ ਕੋਈ ਵੀ ਇਹ ਕੰਮ ਦੀ ਲੋੜ ਪੈ ਗਈ ਜੀ, ਆਹ ਕੰਮ ਦੀ ਲੋੜ ਪੈ ਗਈ, ਫਿਰ ਉਹ ਕੰਮ ਨਾ ਰੱਖੇ ਬੰਦਾ।
ਹਾਂ, ਕਿਉਂਕਿ ਯਾਰ ਦੇਖੋ ਦਿਲ ਉਹਦਾ ਵੀ ਹੈ, ਦਿਲ ਸਾਡਾ ਵੀ ਹੈ।
ਜੇ ਆਕੜ ਹੀ ਗਿਆ ਗੱਲ ਖਤਮ ਹੈ। ਬਾਅਦ 'ਚ
ਵਾਰ-ਵਾਰ ਯਾਰ ਕਿੰਨੀਆਂ ਕੁ ਜਲੀਲਤਾ ਕੋਈ ਕਿਸੇ ਨਾਲ, ਮੈਂ ਕਿਸੇ ਨੂੰ, ਮੈਂ ਮੰਨ ਲਓ ਕਿਸੇ ਨੂੰ ਵਾਰ-ਵਾਰ ਕੋਈ ਮਿਹਣਾ ਮਾਰੂੰਗਾ ਜਾਂ ਐਂ ਕਰੂੰਗਾ ਅਤੇ ਮੇਰੇ ਵਾਸਤੇ ਤੁਸੀਂ ਕੁਛ ਕੰਮ ਕੀਤਾ ਹੋਵੇ, ਮੇਰੇ ਔਖੇ ਟਾਈਮ ਵੇਲੇ ਖੜ੍ਹੇ ਹੋ ਤੁਸੀਂ ਨਾਲ, ਅਤੇ ਫਿਰ ਕੋਈ ਨਹੀਂ ਖੜ੍ਹਦਾ ਬਈ। ਜਦੋਂ ਐਵੇਂ ਦਾ ਆਪਣਾ ਵਿਹਾਰ ਰੱਖੋਗੇ ਨਾ ਫਿਰ ਨਹੀਂ ਕੋਈ ਖੜ੍ਹਦਾ।
ਸਮਝ ਗਏ? ਤੇ ਇਸ ਕਰਕੇ ਮੈਂ ਇੱਕੋ ਹੀ ਗੱਲ ਕਹੂੰਗਾ ਵੀ ਤੁਸੀਂ ਕਿਸੇ ਦਾ ਚੰਗਾ ਕਰੋ ਤੇ ਜਿਹੋ ਜਿਹਾ ਕਰੋਗੇ ਅਗਲਾ ਉਹੋ ਜਿਹਾ ਹੀ ਅੱਗੋਂ ਤੁਹਾਨੂੰ ਰਿਸਪੌਂਸ ਦਊਗਾ ਨਾ। ਇਹ ਨਹੀਂ ਗਾ ਵੀ ਅਗਲਾ ਕਰੀ ਜਾਵੇ ਤੇ ਜਦੋਂ ਉਹਦਾ ਮਾੜਾ ਟਾਈਮ ਆ ਗਿਆ ਤੇ ਤੁਸੀਂ ਲੱਤ ਮਾਰੋ, ਠੀਕ ਹੈ ਨਾ ਬਈ? ਐਂ ਨਹੀਂ ਹੁੰਦਾ, ਪਰਮਾਤਮਾ ਸਭ ਦੇਖਦਾ ਹੈ, ਠੀਕ ਹੈ ਨਾ? ਪਰਮਾਤਮਾ ਸਭ ਦੇਖਦਾ ਹੈ। ਪਰਮਾਤਮਾ ਕਹਿੰਦਾ, ਪਰਮਾਤਮਾ ਨਾ ਸੁੰਨ ਮਾਰਦਾ, ਨਾ ਲੱਤ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ ਹੈ। ਉਦੋਂ ਪਤਾ ਲੱਗਦਾ ਫਿਰ। ਚਲੋ ਬਾਕੀ ਪਰਮਾਤਮਾ ਤੇ ਡੋਰਾਂ ਹੈ, ਆਪਾਂ ਨੂੰ ਕਿਸੇ ਤਾਈਂ ਕੋਈ ਨਹੀਂ, ਇਹ ਤਾਂ ਫੱਕਰ ਬੰਦੇ ਆ, ਕਿਉਂ ਬਈ?
ਹੋਰ।
ਇੱਕ ਦਿਨ ਪਰਮਾਤਮਾ ਨੇ, ਸਾਡਾ ਮਨ ਸਾਫ਼ ਹੈ।
ਔਰ ਉਹਨੂੰ ਪਤਾ ਹੈ ਬੰਦੇ ਨੂੰ।
ਹਾਂ।
ਉਹ ਬੰਦੇ ਨੂੰ ਪਤਾ ਹੁੰਦਾ ਵੀ ਮੈਨੂੰ ਉਸ ਬੰਦੇ ਦੇ ਕੰਮ ਪਊਗਾ। ਜੇ ਬੰਦਾ ਤੁਸੀਂ ਕਰਦੇ ਹੋ, ਉਹ ਬੰਦਾ ਤੁਹਾਡੀ ਨਾ ਕਰੇ, ਤੁਸੀਂ ਉਹਦੇ ਵਾਸਤੇ ਬਹੁਤ ਕੁਛ ਕੀਤਾ ਹੋਵੇ, ਪਰ ਉਹ ਬੰਦੇ ਨੂੰ ਵੀ ਪਤਾ ਹੁੰਦਾ ਵੀ ਇਹ ਬੰਦਾ ਮੇਰੇ ਕੰਮ ਦੁਬਾਰਾ ਆਊਗਾ। ਚਲੋ ਬਾਕੀ
ਰੱਬ ਤੇ ਡੋਰਾਂ ਛੱਡੋ। ਇੱਕ ਗੱਲ ਹੋਰ ਹੈ, ਇਹ ਨਹੀਂ ਹੈ ਵੀ ਆਪਾਂ ਪਰਮਾਤਮਾ ਨੂੰ ਜ਼ਿਆਦਾ ਮੰਨਦੇ ਹਾਂ ਤਾਂਹੀਓ ਹੀ ਆਪਣਾ ਪਰਮਾਤਮਾ ਕਰਦਾ। ਨਾ, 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 ਨਾ। ਸੱਚਾ ਮਨ ਹੋਣਾ ਜ਼ਰੂਰੀ ਹੈ ਅੰਦਰੋਂ। ਜਿੰਨਾ ਚਿਰ ਤੁਹਾਡੇ ਮਨ 'ਚ ਹੀ ਖੋਟ ਹੈ, ਫਿਰ ਜੋ ਮਰਜ਼ੀ ਕਰੀ ਜਾਓ, ਇਹ ਨਹੀਂ ਕੋਈ ਐਂ ਤਾਂ ਫਿਰ ਮੈਲ ਰੱਖ ਕੇ ਮਨ 'ਚ, ਤੁਸੀਂ ਖੋਟ ਰੱਖ ਕੇ ਮਨ 'ਚ ਜੋ ਮਰਜ਼ੀ, ਜਿਹਨੂੰ ਮਰਜ਼ੀ ਪੂਜੀ ਜਾਓ, ਪਰਮਾਤਮਾ ਅੰਦਰ ਦੀ ਜਾਣਦਾ, ਅੰਦਰ ਦੀ। ਸੋ ਆਪਾਂ ਨਹੀਂ ਕਿਸੇ ਦੀ ਮੈਲ ਧੋਣੀ। ਸੋ ਆਪਾਂ ਕਹਿੰਦੇ ਵੀ ਸਭ ਖੁਸ਼ ਰਹਿਣ, ਤੰਦਰੁਸਤ ਰਹਿਣ। ਸਾਨੂੰ ਗਾਲਾਂ ਕੱਢਣ ਵਾਲੇ ਵੀ ਤੰਦਰੁਸਤ ਰਹਿਣ, ਕਿਉਂ ਜੀ? ਸਾਨੂੰ ਮਾੜਾ ਕਹਿਣ ਵਾਲੇ ਅੰਦਰੋਂ ਦਿਲੋਂ ਮਾੜਾ ਕਹਿੰਦੇ ਆ, ਜੋ ਚਾਹੁੰਦੇ ਆ, ਉਹ ਵੀ ਖੁਸ਼ ਰਹਿਣ, ਆਬਾਦ ਰਹਿਣ। ਸੋ ਮਿਲਦੇ ਆਂ ਘਰ ਜਾ ਕੇ। ਘਰੇ ਪਹੁੰਚ ਗਏ ਸੀਗੇ ਤੇ ਪਲੀਜ਼ Ravkirat vlog ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਵਧੀਆ ਵਧੀਆ ਵੀਡੀਓ ਪਾਉਂਦੇ ਰਵਾਂਗੇ, ਕਮੈਂਟ ਕਰੋ, ਠੀਕ ਹੈ ਜੀ। ਤੇ ਹੁਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ ਤੇ ਐਂ ਚੈਨਲ ਦੇਖਦੇ ਰਹੋ।